ਦੱਸਣਾ ਕੀ ਚਾਹੁੰਦੇ ਆ? ਅਸੀਂ ਤਾਂ ਤੁਹਾਨੂੰ ਵੀ ਕਹਾਂਗੇ, ਰਾਈ ਦਾ ਦਾਣਾ ਜੇਬ 'ਚ ਰੱਖ ਲਿਆ ਕਰੋ, ਜਦੋਂ ਕੋਈ ਮੁਸ਼ਕਿਲ ਆਵੇ ਤਾਂ ਵੀ ਯਾਰ, ਇੰਨਾ ਕੁ ਵੀ ਵਿਸ਼ਵਾਸ ਹੈ ਨਹੀਂ ਮੇਰੇ ਅੰਦਰ। ਸਮਝਦੇ ਹੋ ਕਿ ਨਹੀਂ? ਕਿ ਇੰਨਾ ਕੁ ਵੀ ਹੈ ਨਹੀਂ? ਤਾਂ ਜੇ ਇੰਨਾ ਕੁ ਹੈ ਤਾਂ ਮੁਸ਼ਕਿਲ ਤੋਂ ਕਿਉਂ ਘਬਰਾ ਰਿਹਾ ਹੈ? ਕਿਉਂਕਿ ਰੱਬ ਦਾ ਫਰਮਾਨ ਹੈ, ਰੱਬ ਦੇ ਪਿਆਰਿਆਂ ਦਾ ਫਰਮਾਨ ਹੈ, ਅਗਰ ਤੇਰੇ ਅੰਦਰ ਵਿਸ਼ਵਾਸ ਹੈ ਤਾਂ ਮੁਸ਼ਕਿਲ ਚੋਂ ਨਿਕਲਣ ਦਾ ਰਸਤਾ ਮਿਲੇਗਾ ਔਰ ਮੈਨੂੰ ਵੀ ਰਸਤਾ ਜ਼ਰੂਰ। ਇਹ ਵਿਸ਼ਵਾਸ ਨਾਲ ਕਹਿਣਾ ਪੈਂਦਾ ਹੈ, ਪਰ ਦੇਖੋ ਅੰਦਰੋਂ ਆਵਾਜ਼ ਨਹੀਂ ਨਿਕਲਦੀ। ਨਿਕਲੀ ਤੁਹਾਡੀ ਆਵਾਜ਼? ਮੁਸ਼ਕਿਲ ਹੈ ਜੀਵਨ 'ਚ, ਪ੍ਰੋਬਲਮ ਹੈ ਜੀਵਨ 'ਚ, ਕੋਈ ਬੁਰਾ ਵਕਤ ਹੈ ਜੀਵਨ 'ਚ, ਤਾਂ ਇੱਕ ਗੱਲ ਯਾਦ ਰੱਖਣਾ, ਅਗਰ ਅੱਜ ਬੁਰਾ ਵਕਤ ਹੈ, ਤੁਸੀਂ ਕਹੋ ਜੀ ਅਸੀਂ ਸ਼ੁਕਰ ਕਿੱਦਾਂ ਕਰੀਏ, ਅੱਜ ਬੁਰਾ ਵਕਤ ਹੈ, ਅਸੀਂ ਕਿੱਦਾਂ ਆਪਣੇ ਮਾਲਿਕ ਦਾ ਧੰਨਵਾਦ ਕਰੀਏ ਕਿਉਂਕਿ ਅਸੀਂ ਬੁਰੇ ਵਕਤ 'ਚ ਗੁਜ਼ਰ ਰਹੇ ਹਾਂ। ਤਾਂ ਇੱਥੇ ਇੱਕ ਗੱਲ ਆਪਣੇ ਦਿਲ ਤੇ ਸਾਡੀ ਲਿਖ ਲੈਣੀ ਕਿ जो बुरे वक्त में भी अच्छा सोच सकता है, जो बुरे वक्त में भी अच्छा सोच सकता है, फिर उसे कामयाब होने से कोई नहीं रोक सकता है। ਮੰਨਿਆ ਅੱਜ ਬੁਰਾ ਵਕਤ ਹੈ, ਮੰਨਿਆ ਅੱਜ ਅਸੀਂ ਆਪਣੀ ਮੰਜ਼ਿਲ ਤੋਂ ਦੂਰ ਹਾਂ, ਮੰਨਿਆ ਅੱਜ ਸਾਡੇ ਜੀਵਨ 'ਚ ਦੁੱਖ ਹੈ, ਦਰਦ ਹੈ, ਪਰੇਸ਼ਾਨੀ ਹੈ, ਪਰ ਅਗਰ ਅੱਜ ਐਸੇ ਹਾਲਾਤ ਵਿੱਚ ਅਸੀਂ ਅੱਛਾ ਸੋਚ ਸਕਦੇ ਹਾਂ ਕਿ ਮੈਨੂੰ ਕਾਮਯਾਬੀ ਜ਼ਰੂਰ, ਮੈਨੂੰ ਮੇਰੀ ਮੰਜ਼ਿਲ ਜ਼ਰੂਰ, ਮੈਨੂੰ ਤੰਦਰੁਸਤੀ ਜ਼ਰੂਰ, ਮੇਰੀ ਹਰ ਮੁਸ਼ਕਿਲ ਦਾ ਹੱਲ। ਅਗਰ ਬੁਰੇ ਵਕਤ ਵਿੱਚ ਅਸੀਂ ਅੱਛਾ ਸੋਚ ਸਕਦੇ ਹਾਂ ਤਾਂ ਫਿਰ ਯਾਦ ਰੱਖੋ, ਜਿਹੜਾ ਇਨਸਾਨ ਬੁਰੇ ਵਕਤ 'ਚ ਚੰਗਾ ਸੋਚ ਸਕਦਾ ਹੈ, ਫਿਰ ਉਹਨੂੰ ਕਾਮਯਾਬ ਹੋਣ ਤੋਂ ਕੋਈ ਰੋਕ ਨਹੀਂ ਸਕਦਾ। ਇਸ ਲਈ ਚਾਹੇ ਅੱਜ ਬਿਮਾਰੀ ਹੈ, ਸੋਚੋ ਮੈਂ ਠੀਕ ਹੋ ਰਿਹਾ ਹਾਂ। ਕੀ ਸੋਚਣਾ ਹੈ? ਮੈਂ ਠੀਕ। ਇਹਨੂੰ ਕਹਿੰਦੇ ਆ ਕਿ ਹੈ ਤਾਂ ਬੁਰਾ ਵਕਤ, ਇਸ ਲਈ ਜੀਵਨ 'ਚ ਤਾਂ ਮੇਰੇ ਦੁੱਖ ਹੈ, ਪਰ ਮੈਂ ਸੋਚ ਅੱਛਾ ਰਿਹਾ ਹਾਂ। ਸੋਚ ਅੱਛਾ ਕੀ ਰਿਹਾ ਕਿ ਮੇਰੇ ਤੇ ਰਹਿਮਤ ਹੋ ਰਹੀ ਹੈ, ਮੇਰਾ ਦੁੱਖ ਦੂਰ ਹੋ ਗਿਆ, ਮੈਂ ਸਵਸਥ ਹੋ, ਮੈਂ ਹਰ ਦਿਨ ਠੀਕ ਹੋ। ਔਰ ਅਗਰ ਫਰਜ਼ ਕਰੋ ਕਾਰੋਬਾਰ ਨੂੰ ਲੈ ਕੇ ਕੋਈ ਮਾੜਾ ਵਕਤ ਚੱਲ ਰਿਹਾ ਹੈ, ਬੁਰਾ ਵਕਤ ਚੱਲ ਰਿਹਾ ਹੈ ਕਿ ਕੰਮ 'ਚ ਬਰਕਤ ਨਹੀਂ ਹੈ, ਜਾਂ ਬੰਦਾ ਕਹਿੰਦਾ ਕੰਮ 'ਚ ਤਰੱਕੀ ਨਹੀਂ ਹੋ ਰਹੀ, ਜਾਂ ਮੇਰਾ ਕੰਮ ਠੰਡਾ ਪਿਆ ਹੋਇਆ ਹੈ, ਇਹ ਬੁਰਾ ਵਕਤ ਹੈ, ਤੇ ਇੱਥੇ ਅੱਛਾ ਸੋਚੋ। ਕੀ ਸੋਚਣਾ ਹੈ? ਕਿ ਮੇਰੇ ਕੰਮ 'ਚ ਵਾਧਾ ਹੋ ਰਿਹਾ ਹੈ, ਮੇਰੇ ਕੰਮ 'ਚ ਬਰਕਤ ਹੋ ਰਹੀ ਹੈ, ਮੈਂ ਮਿਹਨਤ ਕਰ ਰਿਹਾ ਤਾਂ ਮੇਰਾ ਮਾਲਿਕ ਮੈਨੂੰ ਕਾਮਯਾਬੀ ਦੇ ਰਿਹਾ ਹੈ। ਸੋ ਜਦੋਂ ਬੁਰੇ ਹਾਲਾਤ ਹੁੰਦੇ ਆ, ਬੁਰਾ ਵਕਤ ਹੁੰਦਾ ਹੈ, ਉਸ ਲਈ ਅਗਰ ਅਸੀਂ ਆਪਣੀ ਸੋਚ ਨੂੰ ਪੋਜ਼ਿਟਿਵ ਰੱਖਦੇ ਹਾਂ, ਆਪਣੀ ਸੋਚ ਨੂੰ ਅੱਛਾ ਰੱਖਦੇ ਹਾਂ, ਤਾਂ ਯਾਦ ਰੱਖੋ, ਜਦੋਂ ਸੋਚ ਅੱਛੀ ਹੋਏਗੀ ਤਾਂ ਜਲਦੀ ਵਕਤ ਵੀ ਅੱਛਾ ਹੋ ਜਾਏਗਾ। ਕਿਉਂਕਿ ਵਿਸ਼ਵਾਸ ਦੀ ਸੋਚ, ਅੱਛਾ ਉਹੀ ਸੋਚ ਸਕਦਾ ਹੈ ਜਿਹਨੂੰ ਆਪਣੇ ਮਾਲਿਕ ਤੇ ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਬੰਦੇ ਨੂੰ ਲੱਗਦਾ ਕਿ ਮੈਨੂੰ ਕੋਈ ਪ੍ਰੋਬਲਮ ਆ ਗਈ, ਹਾਰਟ ਦੀ ਪ੍ਰੋਬਲਮ ਜਾਂ ਲੀਵਰ ਦੀ ਪ੍ਰੋਬਲਮ ਕੋਈ ਵੀ, ਤਾਂ ਜੇ ਬੰਦੇ ਨੂੰ ਡਾਕਟਰ ਤੇ ਵਿਸ਼ਵਾਸ ਹੈ ਤਾਂ ਬੰਦਾ ਕਹਿੰਦਾ ਕੋਈ ਨਹੀਂ, ਜੇ ਪ੍ਰੋਬਲਮ ਹੈ ਤਾਂ ਡਾਕਟਰ ਵੀ ਹੈ, ਉਹ ਮੈਨੂੰ ਠੀਕ ਵੀ, ਯਾਨੀ ਉਹ ਵਿਸ਼ਵਾਸ ਹੀ ਫਿਰ ਡਾਕਟਰ ਕੋਲ ਲੈ ਕੇ ਜਾਂਦਾ ਹੈ। ਸੋ ਇੱਥੇ ਦੱਸਣਾ ਕੀ ਚਾਹੁੰਦੇ ਆ ਕਿ ਜੇ ਉਸ ਲਈ ਬੰਦਾ ਸੋਚੇ, ਹਾਏ ਮੈਨੂੰ ਹਾਰਟ ਦੀ ਪ੍ਰੋਬਲਮ ਆ ਗਈ ਪਰ ਮੈਨੂੰ ਕੋਈ ਠੀਕ ਕਰਨ ਵਾਲਾ ਹੈ ਨਹੀਂ, ਮੈਂ ਠੀਕ ਕਦੀ, ਤਾਂ ਪ੍ਰੋਬਲਮ ਤਾਂ ਹੈ ਪਰ ਨਾਲ ਨਿਰਾਸ਼ਾ ਨੂੰ ਜੋੜ ਦਿੱਤਾ, ਨਾਲ ਚਿੰਤਾ ਨੂੰ ਜੋੜ ਦਿੱਤਾ, ਤਾਂ ਹੁਣ ਪ੍ਰੋਬਲਮ ਠੀਕ ਨਹੀਂ ਹੋਣੀ ਬਲਕਿ ਪ੍ਰੋਬਲਮ ਹੋਰ ਵੱਧ ਜਾਣੀ ਹੈ। ਸਮਝਦੇ ਹੋ ਕਿ ਨਹੀਂ? ਜਿੱਦਾਂ ਤੁਸੀਂ ਚਿੱਠੀ 'ਚ ਪੜ੍ਹਿਆ ਕਿ ਉਹਨਾਂ ਦੇ ਚਿੱਠੀ ਲਿਖੀ, ਬ੍ਰਦਰ ਨੇ ਜਾਣਾ ਸੀ ਦੁਬਈ, ਤਾਂ ਡਾਕਟਰ ਨੇ ਕਿਹਾ 3 ਸਟੰਟ ਪੈਣੇ ਆ, ਪਰ 4 ਲੱਖ ਦਾ ਖਰਚਾ ਦੱਸਿਆ, ਪੈਸੇ ਹੈ ਨਹੀਂ ਸੀ। ਅਸੀਂ ਫਰਿਆਦ ਕੀਤੀ, ਰਹਿਮਤ ਲਈ, ਉਹ ਦੁਬਈ ਵੀ ਚਲਾ ਗਿਆ, ਤਾਂ ਹੁਣ ਠੀਕ ਹੈ। ਹੁਣ ਵਿਸ਼ਵਾਸ ਸੀ ਕਿ ਮਾਲਿਕ ਦੀ ਰਹਿਮਤ ਠੀਕ ਕਰ, ਕਹਿ ਦਿਓ, ਸਕਦੀ ਹੈ। ਤਾਂ ਜਿਹੜੇ ਨੂੰ ਵਿਸ਼ਵਾਸ ਹੋਏਗਾ ਫਿਰ ਰਹਿਮਤ ਉਹਦੇ ਤੱਕ ਪਹੁੰਚ ਵੀ ਜਾਂਦੀ ਹੈ। ਇਸ ਲਈ ਜੀਵਨ 'ਚ ਜਿੰਨਾ ਮਰਜ਼ੀ ਬੁਰਾ ਵਕਤ ਹੋਵੇ, ਪਰ ਵਕਤ ਬਾਹਰ ਬੁਰਾ ਹੈ, ਅੰਦਰ ਆਪਣੀ ਸੋਚ ਨੂੰ ਪੋਜ਼ਿਟਿਵ ਰੱਖੋ, ਅੰਦਰ ਆਪਣੀ ਸੋਚ ਨੂੰ ਅੱਛਾ ਰੱਖੋ। ਸਮਝਦੇ ਹੋ ਕਿ ਨਹੀਂ? ਕਿਉਂਕਿ ਫਿਰ ਕਵਾਂਗੇ, ਦਰਦ ਜਿਸਮ ਅੰਦਰ ਹੈ, ਬਿਮਾਰੀ ਜਿਸਮ ਅੰਦਰ ਹੈ, ਜਾਂ ਪਰੇਸ਼ਾਨੀ ਬਾਹਰ ਹੈ, ਕਾਰੋਬਾਰ ਨੂੰ ਲੈ ਕੇ, ਕਿਸੇ ਵੀ ਹਾਲਾਤ ਨੂੰ ਲੈ ਕੇ, ਪਰ ਜਦੋਂ ਅੰਦਰ ਤੁਸੀਂ ਯਕੀਨ ਰੱਖਦੇ ਹੋ ਨਾ ਕਿ ਅੱਜ ਬੇਸ਼ੱਕ ਜਿੰਨੀ ਮਰਜ਼ੀ ਬੜੀ ਪਰੇਸ਼ਾਨੀ ਹੈ, ਪਰ ਮੈਨੂੰ ਵਿਸ਼ਵਾਸ ਹੈ ਕਿ ਮਾਲਕ ਇਹ ਪਰੇਸ਼ਾਨੀ ਚੋਂ ਮੈਨੂੰ ਜ਼ਰੂਰ ਕੱਢੇਗਾ, ਮੇਰੀ ਇਹ ਮੁਸ਼ਕਿਲ ਦਾ ਹੱਲ ਜ਼ਰੂਰ, ਤਾਂ ਇਹ ਕੋਈ ਇੱਕ ਹਿੰਮਤ ਵੀ ਮਿਲਦੀ ਹੈ, ਖੁਸ਼ੀ ਵੀ ਮਿਲਦੀ ਹੈ, ਹੌਸਲਾ ਵੀ ਮਿਲਦਾ ਹੈ। ਔਰ ਹੌਸਲੇ ਨਾਲ ਹੀ ਫਿਰ ਜਦੋਂ ਇਨਸਾਨ ਕਦਮ ਵਧਾਉਂਦਾ ਹੈ ਤਾਂ ਉਹਦੀ ਰਹਿਮਤ ਰਸਤਾ ਬਣਾਉਂਦੀ ਵੀ ਚਲੀ ਜਾਂਦੀ ਹੈ। ਇਸ ਲਈ ਇੱਕ ਵਾਰ ਫਿਰ ਕਵਾਂਗੇ कि बुरे वक्त में भी जो इंसान अच्छा सोच सकता है, फिर उसे कामयाब होने से कोई नहीं रोक। ਹੁਣ ਤੁਸੀਂ ਚਾਹੁੰਦੇ ਕੋਈ ਰੋਕ ਪਾਵੇ ਤੁਹਾਨੂੰ? ਤਾਂ ਫਿਰ ਅੱਛਾ ਸੋਚੋ, ਵਿਸ਼ਵਾਸ ਰੱਖੋ ਆਪਣੇ ਮਾਲਿਕ ਤੇ, ਯਕੀਨ ਰੱਖੋ ਆਪਣੇ ਮਾਲਿਕ ਤੇ ਕਿ ਮੇਰਾ ਮਾਲਿਕ, ਮੇਰੇ ਮਾਲਿਕ ਦੀ ਰਹਿਮਤ ਮੇਰੇ, ਬਸ ਇਹ ਯਕੀਨ ਹੀ ਤੁਹਾਨੂੰ ਉਹਦੀ ਰਹਿਮਤ ਤੱਕ ਵੀ ਲਿਜਾਂਦਾ ਔਰ ਖੁਸ਼ੀਆਂ ਤੱਕ ਵੀ ਲੈ ਕੇ ਜਾਂਦਾ ਹੈ। ਇਸ ਲਈ ਇੱਥੇ ਦੱਸਿਆ ਹੈ, ਔਰ ਯਕੀਨ ਕਰਨ ਵਾਸਤੇ ਭੋਲਾ ਹਿਰਦਿਆ ਚਾਹੀਦਾ ਹੈ, ਕਿਉਂਕਿ ਤਰਕਸ਼ੀਲ ਜਾਂ ਜਿਹੜਾ ਦਿਮਾਗਾਂ ਨਾਲ ਚੱਲਣ ਵਾਲਾ ਉਹ ਕਦੀ ਯਕੀਨ ਕਰਦਾ ਹੀ ਨਹੀਂ ਹੈ। ਤਾਂ ਹੀ ਕਹਿੰਦੇ, ਜੋ ਭੋਲਾ ਬਣਿਆ ਉਹ ਸਭ ਕੁਝ, ਕਿਉਂ ਭੋਲਾ ਬਣਨਾ ਪੈਂਦਾ ਹੈ। ਭੋਲਾ ਬਣਨ ਦਾ ਮਤਲਬ ਕੀ? ਜਦੋਂ ਰੱਬ ਦੀ ਗੱਲ ਆਂਦੀ ਤਾਂ ਬੰਦਾ ਉੱਥੇ ਤਰਕ ਨਹੀਂ ਕਰਦਾ, ਬੰਦਾ ਉੱਥੇ ਕਹਿੰਦਾ ਮੈਨੂੰ ਯਕੀਨ ਹੈ। ਕਿਉਂਕਿ ਸਵਾਮੀ ਵਿਵੇਕਾਨੰਦ ਜੀ ਨੇ ਵੀ ਇਹ ਗੱਲ ਕਹੀ ਹੈ ਕਿ एक विश्वास करने वाला हृदय ही ईश्वर को पा सकता है। ਕਹਿੰਦੇ ਵਿਸ਼ਵਾਸ ਕਰਨ ਵਾਲਾ ਹਿਰਦਾ ਹੀ ਈਸ਼ਵਰ ਨੂੰ ਪਾ ਸਕਦਾ ਹੈ। ਸੋ ਤੁਸੀਂ ਈਸ਼ਵਰ ਨੂੰ ਪਾਣਾ ਹੈ ਨਾ, ਫਿਰ ਕਹਿ ਦਿਓ, ਮੇਰੇ ਅੰਦਰ ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਨੂੰ ਆਪਣੇ ਮਾਲਿਕ ਦੀ ਰਹਿਮਤ ਤੇ ਪੂਰਾ। ਇਸ ਲਈ ਵਿਸ਼ਵਾਸ ਕਰਨ ਵਾਲਾ ਹਿਰਦਾ ਉਹਨੂੰ ਪਾ ਸਕਦਾ ਹੈ, ਉਸ ਤੱਕ ਪਹੁੰਚ ਸਕਦਾ ਹੈ। ਇਸ ਲਈ ਸਮਝਣਾ ਜ਼ਰਾ ਸਾਰਿਆਂ ਨੇ। ਅਰੇ ਭੋਲੇਪਨ ਦਾ ਮਤਲਬ ਇੱਥੇ ਭੋਲਾ ਬਣਨਾ ਹੈ, ਸਮਝਦੇ ਹੋ ਕਿ ਨਹੀਂ? ਭੋਲਾ ਬਣਨ ਦਾ ਮਤਲਬ ਹੈ ਦੁਨੀਆ ਦੀ ਗੱਲ ਆਵੇ, ਕੋਈ ਕਾਰੋਬਾਰ ਦੀ ਗੱਲ ਆਵੇ ਤਾਂ ਸੋਚੀਏ ਭਾਈ ਆ ਚੰਗਾ ਆ ਮਾੜਾ, ਪਰ ਜਦੋਂ ਰੱਬ ਦੀ ਰਹਿਮਤ ਦੀ ਗੱਲ ਆਵੇ ਤਾਂ ਫਿਰ ਵਿਸ਼ਵਾਸ ਹੋਣਾ ਚਾਹੀਦਾ ਕਿ ਮੈਨੂੰ ਆਪਣੇ ਰੱਬ ਤੇ ਪੂਰਾ, ਕਿਉਂਕਿ ਵੈਸੇ ਵੀ ਗੁਰਬਾਣੀ ਅੰਦਰ ਦੱਸਿਆ ਹੈ ਕਿ ਜਿੱਥੇ ਉਹਦੀ ਰਹਿਮਤ ਕੰਮ ਕਰਦੀ ਹੈ ਨਾ, ਉੱਥੇ ਬੰਦੇ ਦੀ ਸੋਚ ਤਾਂ ਕਦੀ ਪਹੁੰਚ ਸਕਦੀ ਹੈ ਉੱਥੇ। ਤਾਂ ਹੀ ਕਹਿੰਦਾ, ਤੂੰ ਸਮਰੱਥ ਵੱਡਾ ਤੇ ਮੇਰੀ ਮੱਤ ਥੋੜੀ। ਓਏ ਤੂੰ ਐਡਾ ਸਮਰੱਥ ਹੈ ਮੇਰੇ ਮਾਲਿਕ ਪ੍ਰਮਾਤਮਾ ਪ੍ਰਭੂ, ਐ ਵਾਹਿਗੁਰੂ, ਐ ਅੱਲਾ, ਕਿ ਮੈਂ ਉੱਥੇ ਤੱਕ ਪਹੁੰਚ ਪਾਵਾਂ, ਮੇਰੀ ਮੱਤ ਇੰਨੀ ਹੈ ਹੀ ਕਿੱਥੇ। ਬੱਚੇ ਦੀ ਮੱਤ ਸਮਝ ਲਓ ਜਿੱਦਾਂ ਇੱਕ ਹੁੰਦੀ ਹੈ ਨਾ ਕਿ ਇੱਕ ਬੱਚੇ ਨੂੰ ਹਾਲੇ A for Apple ਦਾ ਨਹੀਂ ਪਤਾ, ਤਾਂ ਉਧਰ ਟੀਚਰ ਬੈਠਾ ਹੈ ਜੋ ਕੋਰਸ ਕਰਕੇ ਡਿਗਰੀਆਂ ਲੈ ਕੇ ਟੀਚਰ ਦੀ ਕੁਰਸੀ ਤੇ ਬੈਠਾ, ਤਾਂ ਬੰਦਾ ਕਹੇ ਬੱਚੇ ਦੀ ਮੱਤ ਥੋੜੀ ਤਾਂ ਟੀਚਰ ਦੀ ਮੱਤ ਹਲੇ। ਪਰ ਅਸੀਂ ਤਾਂ ਕਵਾਂਗੇ ਕਿ ਪ੍ਰਭੂ ਦੀ ਮੱਤ ਤਾਂ ਉਸ ਤੋਂ ਵੀ ਬਹੁਤ ਬੜੀ ਹੈ, ਜਿਹਦਾ ਕੋਈ ਅੰਤ ਹੀ ਨਹੀਂ ਹੈ। ਉਹਨੂੰ ਸਮਝ ਪਾਉਣਾ ਤਾਂ ਬਹੁਤ ਔਖਾ ਹੈ। ਇਸ ਲਈ ਬੁੱਲੇ ਸ਼ਾਹ ਨੇ ਕਿਹਾ ਕਿ ਉਹਦੇ ਅੱਗੇ ਤਾਂ ਵਿਗਿਆਨ ਵੀ ਫੇਲ ਹੋ ਜਾਂਦਾ ਜਦੋਂ ਉਹਦੀ ਰਹਿਮਤ ਦੀ ਗੱਲ ਆਉਂਦੀ ਹੈ। ਸੋ ਸਮਝਣਾ ਜ਼ਰਾ ਸਾਰਿਆਂ ਨੇ। ਇਸ ਲਈ ਜੋ ਭੋਲਾ ਬਣਿਆ ਉਹ ਸਭ ਕੁਝ ਲੈ ਜਾਂਦਾ, ਜਾਵੇ ਖਾਲੀ ਜੋ ਬਣੇ ਹੁਸ਼ਿਆਰ ਯਾਰਾ। ਕਿਉਂਕਿ ਕਹਿੰਦੇ ਰੱਬ ਦੇ ਘਰ ਹੁਸ਼ਿਆਰੀਆਂ ਨਹੀਂ ਚੱਲਦੀਆਂ, ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਕਿਹਾ ਜਾਂਦਾ ਨਾ ਕਿ ਚੁਸਤ ਚਲਾਕੀ ਨਹੀਂ ਚੱਲਣੀ ਤਕਸੀਮਾਂ ਜਰਵਾਂ ਦੀ, ਓਏ ਕਮਲਾ ਹੋ ਕੇ ਲੁੱਟ ਲੈ ਭਾਵੇਂ ਦੌਲਤ ਅਰਬਾਂ ਦੀ। ਕਹਿੰਦੇ ਕਮਲਾ ਹੋ ਕੇ ਸਭ ਕੁਝ ਲੈ ਜਾ, ਇਹ ਚੁਸਤ ਚਲਾਕੀਆਂ ਦੁਨੀਆ ਤੇ ਕੰਮ ਆਉਂਦੀਆਂ ਰੱਬ ਦੇ ਘਰ। ਤਾਂ ਹੀ ਤਾਂ ਫਿਰ ਕਵਾਂਗੇ ਰੱਬ ਨੇ ਦਿਮਾਗ ਦਿੱਤਾ ਦੁਨੀਆ ਨਾਲ ਚੱਲਣ ਵਾਸਤੇ, ਤਾਂ ਦਿਲ ਦਿੱਤਾ ਆਪਣੇ ਵਾਸਤੇ, ਕਿਉਂਕਿ ਦਿਲ 'ਚ ਪਿਆਰ ਹੁੰਦਾ, ਵਿਸ਼ਵਾਸ ਹੁੰਦਾ ਹੈ। ਇਸ ਲਈ ਕਹਿੰਦੇ ਦੁਨੀਆ ਦਾ ਕੋਈ ਕੰਮ ਹੈ ਦਿਮਾਗ ਨਾਲ ਚੱਲ, ਪਰ ਜਦੋਂ ਰੱਬ ਦਾ ਮਾਰਗ ਹੈ ਤਾਂ ਦਿਲ ਨਾਲ ਚੱਲ, ਵਿਸ਼ਵਾਸ ਨਾਲ ਚੱਲ, ਪ੍ਰੇਮ ਨਾਲ ਚੱਲ। ਕਿਉਂਕਿ ਜਿਨ ਪ੍ਰੇਮ ਕੀਓ, ਇਹ ਪ੍ਰੇਮ ਕਰਨਾ ਹਿਰਦੇ ਦਾ ਕੰਮ ਹੈ, ਅਕਲ ਦਾ ਕੰਮ ਨਹੀਂ ਹੈ। ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਜਦੋਂ ਪਿਆਰ ਦੀ ਗੱਲ ਆਉਂਦੀ ਬੰਦੇ ਦਾ ਹੱਥ ਇੱਥੇ ਨਹੀਂ ਜਾਂਦਾ, ਕਿੱਥੇ ਜਾਂਦਾ ਹੈ? ਹਾਏ, ਜਦੋਂ ਪਿਆਰ ਦੀ ਗੱਲ ਆਉਂਦੀ ਤਾਂ ਹੱਥ ਦਿਲ ਤੇ ਜਾਂਦਾ। ਇਹਦਾ ਮਤਲਬ ਪ੍ਰੇਮ ਦਿਲ ਵਿੱਚ ਹੈ, ਔਰ ਜਿੰਨਾ ਇਨਸਾਨ ਦਾ ਹਿਰਦਾ ਪ੍ਰੇਮ ਵਿਸ਼ਵਾਸ ਨਾਲ ਭਰਿਆ ਹੋਵੇ, ਉਨਾ ਹੀ ਇਨਸਾਨ ਪ੍ਰਭੂ ਦੇ ਨੇੜੇ ਹੋ ਜਾਂਦਾ ਹੈ। ਇਸ ਲਈ ਦਿਲ ਤੇ ਹੱਥ ਰੱਖ ਕੇ ਕਿਹਾ ਕਰੋ, ਮੈਨੂੰ ਆਪਣੇ ਮਾਲਿਕ ਨਾਲ ਬਹੁਤ, ਮੈਨੂੰ ਆਪਣੇ ਮਾਲਿਕ ਤੇ ਪੂਰਾ। ਫਿਰ ਲੱਗਦਾ ਆਵਾਜ਼ ਦਿਲ ਚੋਂ ਨਿਕਲਦੀ ਹੈ, ਔਰ ਫਿਰ ਇਨਸਾਨ ਲੈ ਵੀ ਸਭ ਕੁਝ ਜਾਂਦਾ ਹੈ। ਇਸ ਲਈ ਫਿਰ ਕਹਾਂਗੇ ਜੋ ਭੋਲਾ ਬਣਿਆ ਉਹ ਸਭ ਕੁਝ ਲੈ ਜਾਂਦਾ, ਜਾਵੇ ਖਾਲੀ ਜੋ ਬਣੇ ਹੁਸ਼ਿਆਰ ਯਾਰਾ। ਉਹਨੂੰ ਰਹਿਮਤ ਦੀ ਮੰਜ਼ਿਲ ਕਦੇ ਮਿਲਦੀ ਨਹੀਂ, ਜੋ ਕਰੇ ਫਕਰਾਂ ਨਾਲ ਤਕਰਾਰ ਯਾਰਾ। ਕਈ ਫਕਰਾਂ ਨਾਲ ਬਹਿਸ ਕਰਨ ਲੱਗ ਜਾਂਦੇ ਆ, ਇਦਾਂ ਨਹੀਂ ਹੋ ਸਕਦਾ, ਉਦਾਂ ਨਹੀਂ ਹੋ ਸਕਦਾ। ਜ਼ਰਾ ਸਮਝਣਾ, ਪਰ ਉਹ ਤਕਰਾਰ ਕਰਕੇ ਫਕੀਰਾਂ ਨੂੰ ਕੋਈ ਫਰਕ ਨਹੀਂ ਪੈਂਦਾ, ਰੱਬ ਦੀਆਂ ਰਹਿਮਤਾਂ ਨੂੰ ਕੋਈ ਫਰਕ ਨਹੀਂ ਪੈਂਦਾ, ਫਰਕ ਪੈਂਦਾ ਹੈ ਇਨਸਾਨ ਨੂੰ। ਕਿਉਂਕਿ ਜਿਹੜੀ ਰਹਿਮਤ ਇਨਸਾਨ ਤੱਕ ਪਹੁੰਚ ਸਕਦੀ ਹੈ, ਉਹ ਫਕੀਰਾਂ ਨਾਲ ਤਕਰਾਰ ਕਰਕੇ, ਫਕੀਰਾਂ ਨਾਲ ਨਫ਼ਰਤ ਕਰਕੇ। ਹੁਣ ਜਰਾ ਆਪ ਸੋਚੋ, ਦੁਨੀਆ ਦੇ ਉੱਪਰ ਜਿੰਨੇ ਵੀ ਗੁਰੂ ਰਹਿਬਰ ਆਏ, ਆਏ ਕਿ ਨਹੀਂ? ਚਾਹੇ ਅਸੀਂ ਗੁਰੂਆਂ ਦੀ ਗੱਲ ਕਰ ਲਈਏ, 10 ਗੁਰੂ ਸਹਿਬਾਨ ਆਏ, ਪੀਰ ਪੈਗੰਬਰ ਔਲੀਆ ਆਏ। ਹੁਣ ਜਿਨ੍ਹਾਂ ਨੇ ਗੁਰੂਆਂ ਤੇ ਵਿਸ਼ਵਾਸ ਕੀਤਾ, ਚਰਨਾਂ 'ਚ ਸਿਰ ਰੱਖਿਆ, ਉਹ ਸਭ ਕੁਝ ਲੈ ਗਏ। ਤਾਂ ਜਿਨ੍ਹਾਂ ਨੇ ਤਕਰਾਰ ਕੀਤੀ, ਨਫ਼ਰਤ ਕੀਤੀ, ਝਗੜਾ ਕੀਤਾ, ਅੱਜ ਦੇਖ ਲਓ ਦੁਨੀਆ ਉਹਨਾਂ ਨੂੰ ਕਿਹੜੇ ਨਾਮ ਨਾਲ ਯਾਦ ਕਰਦੀ ਹੈ। ਕੋਈ ਰਾਖਸ਼ ਕਹਿੰਦਾ ਹੈ, ਕੋਈ ਬੁਰਾ ਇਨਸਾਨ ਕਹਿੰਦਾ ਹੈ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਹੈ। ਯਾਨੀ ਅੱਜ ਕੋਈ ਉਹਨਾਂ ਨੂੰ ਇੱਜ਼ਤ ਮਾਣ ਦੀਆਂ ਨਜ਼ਰਾਂ ਨਾਲ ਨਹੀਂ ਦੇਖਦਾ। ਜ਼ਰਾ ਸੋਚ ਕੇ ਦੇਖੋ, ਜਿਹੜੇ ਫਕੀਰਾਂ ਨਾਲ, ਗੁਰੂਆਂ ਰਹਿਬਰਾਂ ਨਾਲ ਨਫ਼ਰਤ ਕਰਨ ਵਾਲੇ ਆ, ਤਕਰਾਰ ਕਰਨ ਵਾਲੇ ਆ, ਬੁਰਾ ਕਰਨ ਵਾਲੇ ਆ, ਉਹ ਸਭ ਕੁਝ ਗੁਆ ਜਾਂਦੇ ਆ। ਤਾਂ ਜਿਹੜੇ ਵਿਸ਼ਵਾਸ ਕਰਨ ਵਾਲੇ ਆ, ਪਿਆਰ ਕਰਨ ਵਾਲੇ ਆ, ਉਹ ਸਭ ਕੁਝ ਲੈ ਵੀ। ਕਿਉਂਕਿ ਇਕੱਲੇ ਇਕੱਲੇ ਗੁਰੂ ਰਹਿਬਰ ਜਾਂ ਪੀਰ ਫਕੀਰ ਦੀ ਜ਼ਿੰਦਗੀ ਬਾਰੇ ਦੱਸੀਏ ਤਾਂ ਫਿਰ ਤਾਂ ਟਾਈਮ ਹੀ ਬਹੁਤ ਹੈ, ਕਿਉਂਕਿ ਪੀਰਾਂ ਫਕੀਰਾਂ ਗੁਰੂਆਂ ਰਹਿਬਰਾਂ ਦੀ ਸ਼ਾਨ ਤਾਂ ਬੇਅੰਤ ਹੈ। ਮੈਂ ਇੱਥੋਂ ਇੰਨਾ ਹੀ ਪਤਾ ਲੱਗ ਜਾਂਦਾ ਹੈ ਕਿ ਜਿਨ੍ਹਾਂ ਨੇ ਫਕੀਰਾਂ ਦੇ ਵਚਨਾਂ ਤੇ ਵਿਸ਼ਵਾਸ ਕੀਤਾ, ਉਹ ਸਭ ਕੁਝ ਲੈ ਗਏ। ਤਾਂ ਜਿਨ੍ਹਾਂ ਨੇ ਤਕਰਾਰ ਕੀਤੀ, ਯਕੀਨ ਨਹੀਂ ਕੀਤਾ, ਮਜ਼ਾਕ ਉਡਾਇਆ, ਉਹ ਖਾਲੀ ਰਹਿ ਗਏ। ਹੁਣ ਕਹਿੰਦੇ ਜੇ ਲੈਣਾ ਹੈ ਤਾਂ ਪਿਆਰ ਔਰ ਵਿਸ਼ਵਾਸ ਨਾਲ ਹੀ ਲੈ ਸਕਦੇ ਹਾਂ। ਤਾਂ ਜੇ ਤਕਰਾਰ ਕਰੀ ਜਾਵਾਂਗੇ, ਬੇਯਕੀਨੀ ਕਰਾਂਗੇ, ਸ਼ੰਕਾ ਕਰਾਂਗੇ, ਤਾਂ ਉਹਦੀਆਂ ਰਹਿਮਤਾਂ ਨੂੰ ਕੋਈ ਫਰਕ ਨਹੀਂ ਪੈਣਾ। ਫਰਕ ਕਿਹਨੂੰ ਪੈਣਾ ਹੈ? ਇਨਸਾਨ ਨੂੰ। ਕਿਉਂਕਿ ਉਹਦੀ ਰਹਿਮਤ ਵਿਸ਼ਵਾਸ ਨਾਲ ਮਿਲਦੀ ਹੈ, ਔਰ ਜਦੋਂ ਉਹਦੀ ਰਹਿਮਤ ਮਿਲਦੀ ਹੈ ਤਾਂ ਫਿਰ ਸਾਡਾ ਜੀਵਨ ਬਦਲਦਾ ਹੈ। ਤਾਂ ਜੇ ਅਸੀਂ ਵਿਸ਼ਵਾਸ ਨਹੀਂ ਕਰਾਂਗੇ, ਉਹਦੀ ਰਹਿਮਤ ਸਾਡੇ ਜੀਵਨ 'ਚ ਨਹੀਂ ਆਏਗੀ। ਜੇ ਉਹਦੀ ਰਹਿਮਤ ਸਾਡੇ ਜੀਵਨ 'ਚ ਨਹੀਂ ਆਏਗੀ ਤਾਂ ਫਰਕ ਸਾਡੇ ਜੀਵਨ ਨੂੰ ਪੈਣਾ ਹੈ। ਇਹ ਉਸੇ ਤਰ੍ਹਾਂ ਸਮਝ ਲਓ ਕਿ ਪ੍ਰਭੂ ਦਾ ਪਿਆਰ ਵਿਸ਼ਵਾਸ ਇਸੇ ਤਰ੍ਹਾਂ ਹੈ ਜਿਸ ਤਰ੍ਹਾਂ ਇੱਕ ਪੌਦੇ ਵਾਸਤੇ ਪਾਣੀ ਔਰ ਖਾਦ, ਕਿ ਅਗਰ ਪੌਦੇ ਨੂੰ ਪਾਣੀ ਔਰ ਖਾਦ ਮਿਲੇਗੀ ਤਾਂ ਫੇਰ ਹੀ ਉਹ ਫਲੀਭੂਤ ਹੋਏਗਾ, ਉਹ ਤੇ ਅੱਛੇ ਫਲ ਫੁੱਲ ਆਣਗੇ। ਤਾਂ ਜੇ ਉਹ ਪੌਦੇ ਨੂੰ ਖਾਦ ਹੀ ਨਹੀਂ ਮਿਲੇਗੀ, ਪਾਣੀ ਨਹੀਂ ਮਿਲੇਗਾ, ਤਾਂ ਦਿਨ ਪ੍ਰਤੀ ਦਿਨ ਸੁੱਕਦਾ। ਇਸੇ ਤਰ੍ਹਾਂ ਜ਼ਿੰਦਗੀ ਦਾ ਇੱਕ ਪੌਦਾ ਹੈ। ਇਹ ਜ਼ਿੰਦਗੀ ਦੇ ਪੌਦੇ ਤੇ ਖੁਸ਼ੀਆਂ ਦੇ ਫਲ ਫੁੱਲ ਉਹਨਾਂ ਦੇ ਹੀ ਆਉਂਦੇ ਹੈ ਜਿਨ੍ਹਾਂ ਦੇ ਜੀਵਨ 'ਚ ਪ੍ਰੇਮ ਔਰ ਵਿਸ਼ਵਾਸ ਰੂਪੀ ਪਾਣੀ ਔਰ ਖਾਦ ਅਗਰ ਇਹ ਜੀਵਨ ਦੇ ਪੌਦੇ ਨੂੰ ਮਿਲਦਾ ਹੈ ਨਾ, ਤਾਂ ਫਿਰ ਜ਼ਰਾ ਆਪ ਦੇਖੋ, ਖੁਸ਼ੀਆਂ ਦੇ ਫਲ ਫੁੱਲ ਵੀ ਜੀਵਨ 'ਚ ਆਉਂਦੇ ਆ। ਹੁਣ ਕਈ ਜੀਵ ਦੱਸਦੇ ਆ, ਹੁਣ ਵੀ ਜੀਵਾਂ ਦੱਸਿਆ ਕਿ ਮਾਲਕੋ, ਸਤਸੰਗ ਨਾਲ ਜੁੜ ਕੇ ਮੇਰਾ ਜੀਵਨ ਬਦਲ ਗਿਆ, ਮੇਰੀ ਜ਼ਿੰਦਗੀ 'ਚ ਬਦਲਾਵ। ਔਰ ਜੇ ਆਪਾਂ ਇੱਥੇ ਤੁਹਾਨੂੰ ਪੁੱਛੀਏ ਨਾ, ਕਿਹਦੇ ਕਿਹਦੇ ਜੀਵਨ 'ਚ ਬਦਲਾਵ ਆਇਆ ਸਤਸੰਗ ਸੁਣਨ ਨਾਲ, ਤਾਂ ਤੁਸੀਂ ਆਪ ਹੀ ਦੱਸ ਦਿਓ ਕਿਹਦੇ ਕਿਹਦੇ ਜੀਵਨ 'ਚ ਬਦਲਾਵ ਆਇਆ।
ਆਇਆ ਕਿ ਨਹੀਂ? ਉਦਾਂ ਹੀ ਨਾ ਹੱਥ ਖੜਾ ਕਰਿਓ। ਸਮਝੋ, ਬਦਲਦਾ ਹੈ ਜੀਵਨ। ਹੁਣ ਇੱਕ ਬੱਚੇ ਨੂੰ ਪੁੱਛੋ, ਭਾਈ ਸਕੂਲ ਜਾ ਕੇ ਤੇਰੇ ਜੀਵਨ 'ਚ ਕੀ ਬਦਲਾਅ ਆਇਆ? ਆਂਦਾ ਕਿ ਨਹੀਂ ਬਦਲਾਅ? ਤੁਸੀਂ ਆਪ ਦੱਸ ਦਿਓ। ਕਿੱਥੇ ਅਨਪੜ੍ਹ ਸੀ, ਕਿੱਥੇ ਪਤਾ ਵੀ ਨਹੀਂ ਸੀ, ਔਰ ਕਿੱਥੇ ਸਕੂਲ ਜਾਣ ਨਾਲ, ਟੀਚਰਾਂ ਦੀ ਸੋਹਬਤ ਕਰਨ ਨਾਲ ਗਿਆਨ ਮਿਲਿਆ, ਸਮਝ ਮਿਲੀ, ਕਿਤਾਬਾਂ ਦਾ ਪਤਾ ਲੱਗਾ ਕਿੱਥੇ ਕੀ ਲਿਖਿਆ ਹੈ। ਇਹ ਪਤਾ ਲੱਗਾ ਕਿ ਸੇਬ ਨੂੰ ਕੀ ਇੰਗਲਿਸ਼ 'ਚ ਕਹਿੰਦੇ ਹੈ, ਪਾਣੀ ਨੂੰ ਕੀ ਕਹਿੰਦੇ ਹੈ, ਜਾਂ ਭਾਸ਼ਾ ਦਾ ਗਿਆਨ ਹੋਇਆ। ਇਸੇ ਤਰ੍ਹਾਂ ਜਿੱਦਾਂ ਸਕੂਲ ਵਿੱਚ ਜਾ ਕੇ ਜਦੋਂ ਬੱਚਾ ਟੀਚਰਾਂ ਦੀ ਸੋਹਬਤ ਕਰਦਾ ਹੈ, ਉਹਨੂੰ ਬਾਹਰਲਾ ਗਿਆਨ ਹੁੰਦਾ, ਤਾਂ ਫਕੀਰਾਂ ਦੀ ਸੋਹਬਤ ਕਰਨ ਨਾਲ ਰੱਬ ਦੀਆਂ ਰਹਿਮਤਾਂ ਦਾ ਗਿਆਨ ਹੁੰਦਾ ਹੈ, ਆਪਣੇ ਅੰਦਰਲੀਆਂ ਸ਼ਕਤੀਆਂ ਦਾ ਗਿਆਨ ਹੁੰਦਾ ਹੈ। ਇਸ ਲਈ ਆਪਣੇ ਅੰਦਰਲੀ ਰਹਿਮਤ ਨੂੰ ਸਮਝਣਾ ਹੈ ਤਾਂ ਫਕੀਰਾਂ ਦੇ ਨਾਲ ਜੁੜਨਾ, ਵਿਸ਼ਵਾਸ ਕਰਨਾ ਪੈਂਦਾ ਹੈ। ਇਸ ਲਈ ਉਹ ਕਦੀ ਰਹਿਮਤ ਦੀ ਮੰਜ਼ਿਲ ਨਹੀਂ ਪਾ ਸਕਦਾ। ਉਹਨੂੰ ਮੰਜ਼ਿਲ, ਜੇ ਰਹਿਮਤ ਨੂੰ ਪਾਣਾ ਹੈ ਤਾਂ ਫਕੀਰਾਂ ਤੇ ਵਿਸ਼ਵਾਸ, ਰੱਬ ਦੇ ਉੱਤੇ ਵਿਸ਼ਵਾਸ ਕਰਨਾ ਪੈਣਾ ਹੈ। ਜੇ ਆਪਣੀ ਮੰਜ਼ਿਲ ਨੂੰ ਪਾਣਾ ਹੈ ਤਾਂ ਕਹਿੰਦੇ ਵਿਸ਼ਵਾਸ ਕਰਨਾ ਪੈਣਾ ਹੈ, ਕਿਉਂਕਿ ਵਿਸ਼ਵਾਸ ਨਾਲ ਹੀ ਮੰਜ਼ਿਲਾਂ ਮਿਲਦੀਆਂ ਹੈ। ਇਸ ਲਈ ਆਖਰੀ ਲਾਈਨ 'ਚ ਫਿਰ ਕੀ ਦੱਸਿਆ ਹੈ? ਇੱਥੇ ਦੱਸਿਆ ਤੀਸਰੀ ਲਾਈਨ 'ਚ ਕਿ ਉਹ ਕਦੀ ਰਹਿਮਤ ਦੀ ਮੰਜ਼ਿਲ ਨਹੀਂ ਪਾ ਸਕਦਾ ਜੋ ਕਰੇ ਫਕਰਾਂ ਨਾਲ ਤਕਰਾਰ ਯਾਰਾ। ਉਹ 12 ਸਾਲਾਂ ਦੇ ਡੁੱਬੇ ਬੰਨੇ ਲੱਗ ਜਾਂਦੇ, ਜੋ ਬਣੇ ਫਕਰਾਂ ਦਾ ਤਾਬੇਦਾਰ ਯਾਰਾ। ਤਾਬੇਦਾਰ ਦਾ ਮਤਲਬ ਪਤਾ ਕੀ ਹੁੰਦਾ ਹੈ? ਆਗਿਆਕਾਰੀ, ਵਫਾਦਾਰ। ਕਹਿੰਦੇ ਜੋ ਫਕੀਰਾਂ ਦੇ ਨਾਲ ਵਫਾ ਕਰਦਾ ਹੈ, ਉਹਨਾਂ ਦਾ ਆਗਿਆਕਾਰੀ ਹੁੰਦਾ ਹੈ, ਤਾਂ ਫਿਰ 12 ਸਾਲਾਂ ਦੇ ਡੁੱਬੇ ਬੇੜੇ ਵੀ ਬੰਨੇ, ਕਿਉਂਕਿ ਮਾਈ ਦਾ ਬੇੜਾ ਡੁੱਬਾ ਸੀ, 12 ਸਾਲ ਹੋ ਗਏ ਸੀ। ਜਦੋਂ ਹਜ਼ੂਰ ਨੂੰ ਯਾਦ ਕੀਤਾ, ਹੁਕਮ ਲੱਗਾ ਨਿਆਜ਼ ਦਾ, ਨਿਆਜ਼ ਦਿੱਤੀ, ਤਾਂ ਦੇਖੋ ਹੁਕਮ ਪੂਰਾ ਕੀਤਾ ਤਾਂ ਡੁੱਬੇ ਬੇੜੇ ਬੰਨੇ ਲੱਗ ਗਏ। ਇਹਦੇ ਬੇੜੇ ਬੰਨੇ ਲੱਗਦੇ ਐ, ਪਰ ਪਹਿਲਾਂ ਵਿਸ਼ਵਾਸ ਕਰਨਾ, ਪਹਿਲਾਂ ਯਕੀਨ ਕਰਨਾ, ਕਿਉਂਕਿ ਤਾਬੇਦਾਰ ਦਾ ਮਤਲਬ ਹੀ ਹੁੰਦਾ ਹੈ ਕਿ ਜੋ ਹੁਕਮ ਹੋ ਗਿਆ ਉਹਨੂੰ ਪੂਰਾ ਕਰਨਾ। ਉਹ ਆਗਿਆਕਾਰੀ ਦਾ ਮਤਲਬ ਹੀ ਇਹ ਹੁੰਦਾ ਹੈ, ਕਿਉਂਕਿ ਆਗਿਆਕਾਰੀ ਉਹ ਨਹੀਂ ਹੁੰਦਾ ਕਿ ਪਹਿਲਾਂ ਕੰਮ ਹੋਵੇ ਫਿਰ ਆਗਿਆ ਮੰਨਣੀ ਹੈ। ਆਗਿਆਕਾਰੀ ਦਾ ਮਤਲਬ ਜੋ ਹੁਕਮ ਹੋ ਗਿਆ ਪਹਿਲਾਂ ਹੁਕਮ ਪੂਰਾ ਕਰੀਏ। ਜੇ ਹੁਕਮ ਪੂਰਾ ਕਰਾਂਗੇ ਤਾਂ ਰਹਿਮਤ ਵੀ ਪੂਰੀ, ਝੋਲੀਆਂ ਵੀ ਖੁਸ਼ੀਆਂ ਨਾਲ। ਜਰਾ ਸਮਝਣਾ ਸਾਰਿਆਂ ਨੇ। ਇਸ ਲਈ ਕਹਿੰਦੇ ਕੁਝ ਲੈਣਾ ਹੋਵੇ ਨਾ ਤਾਂ ਫਕੀਰਾਂ ਦਾ ਤਾਬੇਦਾਰ ਬਣਨਾ ਪੈਂਦਾ ਹੈ, ਪੈਂਦਾ ਹੈ ਕਿ ਨਹੀਂ? ਇਸ ਲਈ ਲੈ ਵੀ ਫਿਰ ਬੰਦਾ ਸਭ ਕੁਝ ਜਾਂਦਾ ਹੈ। ਇਸ ਲਈ ਜਿਹੜਾ ਕਿੰਤੂ ਪਰੰਤੂ ਕਰਦਾ ਹੈ, ਫਿਰ ਕਿੰਤੂ ਪਰੰਤੂ ਕਰਨ ਵਾਲੇ ਨੂੰ ਕਦੀ ਰਹਿਮਤਾਂ ਨਹੀਂ ਮਿਲਦੀਆਂ, ਕਦੀ ਬਖਸ਼ਿਸ਼ਾਂ ਨਹੀਂ ਮਿਲਦੀਆਂ। ਉਹ ਸੁਣੀ ਹੋਏਗੀ ਘਟਨਾ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੀ, ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਕੁਝ ਉਹਨਾਂ ਦੇ ਪਿਆਰੇ ਸੀ, ਨਾਲ ਉਹਨਾਂ ਦੇ ਬੇਟੇ ਵੀ ਸੀ। ਕਹਿੰਦੇ ਹੈ ਕਿ ਤੁਰੇ ਤੁਰੇ ਜਾਂਦੇ ਕਿ ਛੱਪੜ ਦੇ ਕੋਲ ਦੀ ਲੰਘਣ ਲੱਗੇ। ਜੋ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੀ ਪੜ੍ਹੀ ਨਾ, ਬੜਾ ਬੜਾ ਪਤਾ ਲੱਗਦਾ ਹੈ ਕਿ ਇੱਕ ਤਾਬੇਦਾਰ ਹੋਣ ਦਾ ਮਤਲਬ ਕੀ ਹੁੰਦਾ ਹੈ। ਕਿ ਚਲਦਿਆਂ ਚਲਦਿਆਂ ਉਹਨਾਂ ਨੇ ਕਹਿੰਦੇ ਕਿ ਪਿਆਲਾ ਸੀ, ਉਹ ਛੱਪੜ 'ਚ ਸੁੱਟ ਦਿੱਤਾ। ਹੁਣ ਪਿਆਲਾ ਗੰਦਗੀ ਨਾਲ, ਚਿੱਕੜ ਨਾਲ ਭਰੇ ਹੋਏ।
ਛੱਪੜ 'ਚ ਕਹਿੰਦੇ ਸੁੱਟ ਦਿੱਤਾ, ਉਹ ਪਿਆਲਾ ਥੱਲੇ ਚਲਾ ਗਿਆ ਪਾਣੀ ਦੇ ਵਿੱਚ। ਤਾਂ ਉਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਮੁਸਕਰਾਏ, ਕਹਿੰਦੇ, ਜਾਓ ਕੋਈ ਸਾਡਾ ਪਿਆਲਾ ਲੈ ਕੇ ਆਓ। ਭਾਈ ਲਹਿਣਾ ਜੀ ਪਿੱਛੇ ਸੀ, ਭਾਈ ਲਹਿਣਾ ਜੀ ਪਿੱਛੇ ਸੀ, ਉਹਨਾਂ ਤੱਕ ਹਲੇ ਆਵਾਜ਼ ਨਹੀਂ ਪਹੁੰਚੀ। ਤਾਂ ਨਾਲ ਜਿਹੜੇ ਸੀ ਉਹ ਕਹਿੰਦੇ, ਮਹਾਰਾਜ, ਛੱਪੜ ਗੰਦਾ ਹੈ, ਉਹ ਪਿਆਲਾ, ਤੁਹਾਨੂੰ ਪਿਆਲਾ ਹੋਰ ਲੈ ਦੇਵਾਂਗੇ। ਸਮਝਦੇ ਹੋ ਕਿ ਨਹੀਂ? ਹੁਣ ਛੱਪੜ 'ਚ ਜਾਵਾਂਗੇ, ਕੱਪੜੇ ਗੰਦਗੀ ਨਾਲ ਲਿਬੜਨਗੇ, ਇੰਨਾ ਗੰਦਾ ਪਾਣੀ, ਪਿਆਲਾ ਅੰਦਰ ਚਲਾ ਚੁੱਕਾ ਹੈ, ਜਦੋਂ ਅੰਦਰ ਜਾਵਾਂਗੇ ਪਾਣੀ ਮੂੰਹ 'ਚ ਵੀ ਜਾਏਗਾ, ਤਾਂ ਫਿਰ ਗੰਦਗੀ ਨਾਲ ਭਰਿਆ ਪਾਣੀ ਅੰਦਰ ਜਾਵੇ, ਇਹ ਕੌਣ ਪਸੰਦ ਕਰਦਾ ਹੈ? ਸੋ ਨਖਰੇ ਕਰਨ ਲੱਗੇ ਸਾਰੇ ਕਿ ਮਹਾਰਾਜ ਰਹਿਣ ਦਿਓ। ਇੱਧਰ ਲਹਿਣਾ ਜੀ ਨੇ ਦੇਖਿਆ ਕਿ ਸਤਿਗੁਰ ਚਲਦੇ ਚਲਦੇ ਰੁਕ ਗਏ ਆ, ਗੱਲ ਕੀ ਹੋਈ ਹੈ? ਉਹ ਵੀ ਅੱਗੇ ਆ ਗਏ। ਜਦੋਂ ਅੱਗੇ ਆਏ, ਪੁੱਛਿਆ, ਸਤਿਗੁਰੂ, ਕੀ ਗੱਲ ਹੋ ਗਈ? ਕਿਉਂਕਿ ਪਿੱਛੇ ਸੀ। ਉਹ ਕਹਿੰਦੇ, ਇਸ ਤਰ੍ਹਾਂ ਸਾਡਾ ਪਿਆਲਾ ਵਿੱਚ ਗਿਰਿਆ ਹੈ, ਅਸੀਂ ਚਾਹੁੰਦੇ ਕੋਈ ਲੈ ਕੇ ਆਵੇ। ਜਦੋਂ ਇੰਨੀ ਗੱਲ ਕਹੀ ਤਾਂ ਲਹਿਣਾ ਜੀ ਨਾਲ ਹੀ ਛਾਲ ਮਾਰ ਦਿੱਤੀ ਕਹਿੰਦੇ ਛੱਪੜ ਦੇ ਵਿੱਚ। ਸੋ ਕਹਾਣੀ ਤਾਂ ਬੜੇ ਵਿਸਤਾਰ ਨਾਲ ਹੈ, ਪਰ ਇੱਥੇ ਸ਼ਾਰਟ 'ਚ ਦੱਸ ਰਹੇ ਹਾਂ ਅਸੀਂ ਕਿ ਗਏ ਔਰ ਇਦਾਂ ਚੁੱਭੀਆਂ ਮਾਰੀਆਂ, ਜਦ ਤੱਕ ਪਿਆਲਾ ਮਿਲ ਨਹੀਂ ਗਿਆ ਉਹ ਬਾਹਰ ਨਹੀਂ ਆਏ। ਯਾਨੀ ਸਾਹ ਲੈਣ ਤਾਂ ਆਉਂਦੇ ਸੀ, ਤਾਂ ਬੰਦਾ ਕਹਿੰਦਾ ਨਾ, ਆ ਗਏ, ਸਾਹ ਨੱਕ 'ਚ ਭਰ ਕੇ ਫਿਰ ਤੇ ਚਲੇ ਜਾਂਦੇ, ਪਿਆਲਾ ਲੱਭਦੇ ਸੀ। ਔਰ ਜਦੋਂ ਤੱਕ ਪਿਆਲਾ ਮਿਲ ਨਹੀਂ ਗਿਆ, ਛੱਪੜ 'ਚੋਂ ਬਾਹਰ ਨਹੀਂ ਆਇਆ। ਜਦੋਂ ਪਿਆਲਾ ਮਿਲਿਆ, ਪਿਆਲੇ ਨੂੰ ਲੈ ਕੇ ਆਇਆ ਤਾਂ ਪੂਰਾ ਸਰੀਰ ਚਿੱਕੜ ਦੇ ਨਾਲ ਭਰਿਆ ਹੋਇਆ। ਸਾਰੇ ਦੇਖ ਰਹੇ ਹੋ, ਕੀ ਕੀਤਾ ਲਹਿਣਿਆ, ਆ ਕੀ ਹੈ? ਪਰ ਕਹਿੰਦੇ ਨਾ, ਜੇ ਕੁਝ ਲੈਣਾ ਆ ਨਾ ਤਾਂ ਫਿਰ ਲਹਿਣਾ ਬਣਨਾ ਹੀ ਪੈਂਦਾ ਹੈ। ਤਾਂ ਹੀ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਲਹਿਣਿਆ, ਤੂੰ ਲਹਿਣਾ ਹੈ ਤੇ ਅਸੀਂ ਤੇਰਾ ਦੇਣਾ ਹੈ। ਤਾਂ ਫਿਰ ਦੇਖੋ, ਦੇ ਵੀ ਕਿੰਨਾ ਕੁਝ ਦਿੱਤਾ, ਆਪਣੇ ਅੰਗ ਨਾਲ ਲਾ ਕੇ ਫਿਰ ਆਪਣਾ ਹੀ ਰੂਪ ਬਣਾ ਦਿੱਤਾ। ਸੋ ਇਹ ਸ਼ਾਨ ਹੁੰਦੀ ਹੈ ਆਗਿਆਕਾਰੀ। ਹੁਣ ਲਹਿਣਾ ਜੀ ਨੇ ਕਿੰਤੂ ਪਰੰਤੂ ਨਹੀਂ ਕੀਤੀ ਕਿ ਮੇਰੇ ਕੱਪੜਿਆਂ ਦਾ ਕੀ ਬਣੇਗਾ, ਇਹ ਗੰਦਗੀ ਮੇਰੇ ਜਿਸਮ ਨੂੰ ਗੰਦਾ ਕਰ ਦੇਗੀ, ਪਾਣੀ ਗੰਦਾ ਮੇਰੇ ਮੂੰਹ 'ਚ ਚਲਾ ਜਾਏਗਾ, ਪਰਵਾਹ ਹੀ ਨਹੀਂ ਕੀਤੀ। ਜਿੱਥੇ ਗੁਰੂ ਦੀ ਆਗਿਆ ਹੋ ਗਈ, ਇਹ ਚਾਹੀਦਾ ਤਾਂ ਫਿਰ ਚਾਹੀਦਾ ਹੈ। ਤਾਂ ਹੀ ਕਿਹਾ ਜਾਂਦਾ ਹੈ ਕਿ ਜੋ ਆਗਿਆਕਾਰੀ ਹੈ ਨਾ, ਤਾਂ ਹੀ ਆਂਦਾ ਹੁਕਮੇ ਅੰਦਰ। ਸੋ ਆਗਿਆਕਾਰੀ, ਔਰ ਇੱਥੇ ਇਹੀ ਚੀਜ਼ ਦੱਸੀ ਗਈ ਹੈ। ਔਰ ਜਦੋਂ ਕਹਿੰਦੇ ਲਹਿਣਾ ਜੀ ਬਾਹਰ ਆਏ, ਲੈ ਕੇ ਆ ਰਹੇ ਹੈ, ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮੁਸਕਰਾਏ। ਤਾਂ ਲਾਗੇ ਖੜੇ ਨਾ ਘੋਲ ਕਰ ਰਹੇ ਹੈ ਕਿ ਹੁਣ ਲਹਿਣੇ ਨੇ ਆਣਾ, ਪਰ ਲਹਿਣਾ ਜੀ ਦੌੜ ਕੇ ਗਏ, ਲਾਗੇ ਪਾਣੀ ਸੀ, ਉਹ ਪਾਣੀ ਨਾਲ ਪਿਆਲੇ ਨੂੰ ਧੋਤਾ ਔਰ ਲੈ ਕੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਆ ਰਹੇ ਹੈ ਤਾਂ ਸਾਰੇ ਘੋਲ ਕਰ ਰਹੇ ਕਿ ਲਹਿਣਾ ਹੁਣ ਗੰਦਗੀ ਨਾਲ ਲਿਬੜਿਆ ਆ ਰਿਹਾ ਹੈ। ਕਹਿੰਦੇ ਜਦੋਂ ਆ ਰਿਹਾ ਹੈ ਨਾ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮੁਸਕਰਾਏ। ਉਹ ਕਹਿੰਦੇ, ਘੋਲ ਕਿਉਂ ਕਰਦੇ ਹੋ? ਕਿਉਂ ਘੋਲ ਕਰਦੇ ਹੋ? ਸਾਡਾ ਲਹਿਣਾ ਆ, ਔਰ ਇਹ ਲਹਿਣਾ ਇੰਨਾ ਪਵਿੱਤਰ ਹੈ ਕਿ ਆਹ ਚਿੱਕੜ ਵੀ ਇਹਦੇ ਨਾਲ ਲੱਗ ਕੇ ਚੰਦਨ ਹੋ ਗਿਆ ਹੈ। ਇਹ ਚਿੱਕੜ ਨਹੀਂ, ਇਹ ਚੰਦਨ ਦਾ ਲੇਪ ਹੈ। ਕਹਿੰਦੇ ਵਾਕਈ ਜਦੋਂ ਲਹਿਣਾ ਜੀ ਆਏ, ਉਹ ਚਿੱਕੜ ਵਿੱਚੋਂ ਚੰਦਨ ਦੀ ਸਮੈਲ ਆਣੀ ਸ਼ੁਰੂ ਹੋ ਗਈ। ਜਿੱਦਾਂ ਚੰਦਨ ਦਾ ਲੇਪ ਨਹੀਂ ਕਰਦੇ ਕਈ ਵਾਰ, ਉਹ ਚੰਦਨ ਦੇ ਪਾਊਡਰ ਨੂੰ ਪਾਣੀ 'ਚ ਪਾ ਕੇ ਨਾ ਲੇਪ ਕੀਤਾ ਜਾਂਦਾ ਹੈ, ਮੰਦਰ ਦੇ ਵਿੱਚ ਮੂਰਤੀਆਂ ਨੂੰ ਇਸ਼ਨਾਨ ਕਰਾਇਆ ਜਾਂਦਾ ਹੈ ਚੰਦਨ ਦੇ ਲੇਪ ਦੇ ਨਾਲ। ਉਹ ਕਹਿੰਦੇ ਚੰਦਨ ਦਾ ਲੇਪ ਹੈ, ਮੇਰਾ ਲਹਿਣਾ ਇੰਨਾ ਪਵਿੱਤਰ ਹੈ ਕਿ ਗੰਦਗੀ ਵੀ ਇਹਦੇ ਲਾਗੇ ਆ ਕੇ ਪਵਿੱਤਰ ਹੋ ਜਾਏਗੀ। ਇਹ ਹੁੰਦਾ ਪ੍ਰੇਮ, ਇਹ ਹੁੰਦੀ ਮੁਹੱਬਤ। ਔਰ ਵਾਕਈ ਕਹਿੰਦੇ ਲਹਿਣਾ ਜੀ ਦੇ ਜਿਸਮ ਵਿੱਚੋਂ ਚੰਦਨ ਦੀ ਸਮੈਲ ਆਣੀ ਸ਼ੁਰੂ ਹੋ ਗਈ।